ਵੱਡਾ ਰੋਲ ਮੈਂ ਅੱਜ ਕਹੂੰਗਾ ਕਿਸਾਨ ਜਥੇਬੰਦੀਆਂ ਦਾ ਵਾ ਸ਼ੰਭੂ ਮੋਰਚੇ ਦੇ ਵਿੱਚ। ਸ਼ੰਭੂ ਮੋਰਚਾ ਕੌਮੀ ਇਨਸਾਫ ਮੋਰਚੇ ਦੀ ਕੌਲ ਆ ਤੇ ਕੌਮੀ ਇਨਸਾਫ ਮੋਰਚੇ ਨੇ ਦਿੱਲੀ ਜਾਣ ਦੀ ਗੱਲ ਕੀਤੀ ਆ।
ਲੋਕਤੰਤਰ ਦਾ ਘਾਣ ਕਰਕੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨਾ, ਇਹ ਸਾਰੀਆਂ ਸਮੇਂ ਦੀਆਂ ਸਰਕਾਰਾਂ ਕਰਦੀਆਂ ਰਹੀਆਂ, ਪਰ ਸੰਘਰਸ਼ੀ ਲੋਕ ਇਹਦਾ ਮੂੰਹ ਤੋੜ ਜਵਾਬ ਦਿੰਦੇ ਹਮੇਸ਼ਾ ਹੀ, ਔਰ ਹਮੇਸ਼ਾ ਹੀ ਸਰਕਾਰਾਂ ਨੂੰ ਮੁੜਨਾ ਪਿਆ।
ਦੇਖੋ, ਵੈਸੇ ਤਾਂ ਇਹ ਇਸ਼ੂ ਹੈ ਜਿਹੜਾ ਇਹ ਪੰਜਾਬ ਦੇ ਲੋਕ, ਸਮੂਹ ਲੋਕਾਂ ਦਾ, ਸਿੱਖ ਭਾਈਚਾਰਾ ਸਾਰੀ ਦੁਨੀਆ ਦਾ, ਦੇਸ਼ ਦਾ, ਪੰਜਾਬ ਦਾ, ਸਾਰਿਆਂ ਦਾ ਸਾਂਝਾ ਮਸਲਾ ਇਹ। ਇਸ ਮਸਲੇ ਦੇ ਅੰਦਰ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਬੜੀ ਅਹਿਮ ਬਣਦੀ ਹੈ। ਕਿਸਾਨ ਜਥੇਬੰਦੀਆਂ ਬੜੇ ਲੰਬੇ ਸਮੇਂ ਤੋਂ ਇਹਦੇ 'ਚ ਕੌਮੀ ਇਨਸਾਫ ਮੋਰਚੇ ਯੋਗਦਾਨ ਪਾਉਂਦੇ ਆ ਰਹੇ ਨੇ।
ਤੇ ਅੱਜ ਦਾ ਇਹ ਇਸ਼ੂ ਤੁਸੀਂ ਨੈਸ਼ਨਲ ਹਾਈਵੇ ਬੰਦ ਕਰਕੇ ਸਰਕਾਰ ਨੂੰ ਆਪ ਬੰਦ ਕਰਨਾ ਪਿਆ ਸੀ, ਨਹੀਂ ਕੀਤਾ। ਸਰਕਾਰ ਨੂੰ ਆਪ ਬੰਦ ਕਰਕੇ, ਇਹਦਾ ਮਤਲਬ ਕੇਂਦਰ ਤੱਕ ਹਿੱਲੀ ਪਈ ਸਰਕਾਰ ਵੀ ਇਹ ਦਿੱਲੀ ਆਉਣਗੇ, ਇਹਨਾਂ ਨੂੰ ਰੋਕੋ। ਇਹਦਾ ਮਤਲਬ ਇਸ਼ੂ ਸਾਡਾ ਦਿੱਲੀ ਜਿਹੜਾ ਪਹੁੰਚ ਗਿਆ ਆਲਰੇਡੀ।
ਮੋਦੀ ਸਾਹਿਬ ਜਿਹੜੇ ਕੇਂਦਰਿਤ ਕਰਤਾ, ਅਮਿਤ ਸ਼ਾਹ ਜੀ ਹਰ ਚੀਜ਼ ਨੂੰ ਜਿਹੜਾ ਕਰਨ ਜਾ ਰਹੇ ਨੇ ਨਾ, ਇਹ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਸਿੱਖ ਭਾਈਚਾਰਾ ਜਿਹੜਾ ਸਿੱਖ ਭਾਈਚਾਰਾ ਤੇ ਪੰਜਾਬੀ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਇਹਨਾਂ ਨੂੰ ਮਾਣ ਮਿਲੂਗਾ ਇਸ ਗੱਲ ਦਾ ਕਿ ਦੇਸ਼ ਦੇ ਅੰਦਰ ਮੁੱਦੇ ਸਾਰੇ ਲੋਕਾਂ ਦੇ ਲੈ ਕੇ ਵੀ ਉਹਦੇ ਵਿੱਚ ਰੀੜ੍ਹ ਦੀ ਹੱਡੀ ਦੀ ਭੂਮਿਕਾ ਪੰਜਾਬ ਦੀ ਲੀਡਰਸ਼ਿਪ ਕਿਸਾਨਾਂ ਦੀ।
ਇਹ ਅਸੀਂ ਸਰਕਾਰਾਂ ਨੂੰ ਦੱਸਣਾ ਚਾਹ ਰਹੇ ਸੀਗੇ ਵੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਸ ਹਿੰਦ ਦੀ ਲਈ ਆਪਣਾ ਸੀਸ ਬਲੀਦਾਨ ਦਿੱਤਾ, ਉਹੀ ਜਿਹੜਾ ਹਿੰਦ ਆ ਉਹ ਸਾਡੇ ਤੇ ਅੱਜ ਜ਼ੁਲਮ ਕਰ ਰਿਹਾ, ਸਾਨੂੰ ਅੱਜ ਗੁਲਾਮੀ ਤੇ ਲੱਗਿਆ ਹੋਇਆ। ਉਹਨਾਂ ਨੂੰ ਜਗਾਉਣ ਲਈ ਅੱਜ ਜਾਣਾ ਸੀ ਤੇ ਉਹ ਤੁਸੀਂ ਦੇਖ ਹੀ ਰਹੇ ਹੋ ਵੀ ਬੈਰੀਕੇਡ ਕਰਕੇ ਕਿਵੇਂ ਸਾਨੂੰ ਇਹ ਵੀ ਅਧਿਕਾਰ ਨਹੀਂ ਕਿ ਅਸੀਂ ਪੀਸਫੁਲੀ ਆਪਣਾ ਦਿੱਲੀ ਜਾ ਕੇ ਜਾ ਸਕੀਏ।
ਇਕੱਠੇ ਹੋ ਕੇ ਮਿਲੇ ਨੇ ਇਹ, ਇਕੱਠੇ ਹੋ ਕੇ ਅਸੀਂ ਤਿੰਨ ਬਿੱਲ ਰੱਦ ਕਰਾਏ, ਕਾਨੂੰਨ ਰੱਦ ਕਰਾਏ, ਇਕੱਠੇ ਹੋ ਕੇ ਅਸੀਂ ਪੰਜਾਬ ਸਰਕਾਰ ਦਾ ਲੈਂਡ ਪੂਲਿੰਗ ਐਕਟ ਵਾਪਸ ਮੋੜਿਆ। ਹੁਣ ਅਸੀਂ ਇਹਦੇ 'ਚ ਇਕੱਠੇ ਹਾਂ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਇਸ ਗੱਲ ਤੇ ਕਿ ਪੰਜਾਬ ਸਰਕਾਰ ਦੇ
ਕੌਮੀ ਇਨਸਾਫ ਮੋਰਚੇ ਚ ਕੌਮੀ ਇਨਸਾਫ ਮੋਰਚੇ ਦੀ ਕਾਲ, ਸ਼ੰਭੂ ਬਾਰਡਰ ਤੋਂ ਦਿੱਲੀ ਵਾਲੇ ਪਾਸੇ ਨੂੰ ਕੂਚ ਕਰਨਾ, ਪ੍ਰਸ਼ਾਸਨ ਦਾ ਸਖਤ ਰਵੱਈਆ ਤੇ ਖਾਸ ਕਰਕੇ ਕਿਸਾਨ ਜਥੇਬੰਦੀ ਦੀ ਸ਼ਮੂਲੀਅਤ ਕਿਤੇ ਨਾ ਕਿਤੇ ਸ਼ੁਭ ਸੰਕੇਤ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਅੱਜ ਬੜਾ ਵਧੀਆ ਲੱਗਾ ਇਸ ਮਾਹੌਲ ਦੇ ਵਿੱਚ ਕੌਮੀ ਇਨਸਾਫ ਮੋਰਚੇ ਦੀ ਕਾਲ ਸੀ ਤੇ ਦੋ ਵੱਡੀਆਂ ਕਿਸਾਨ ਜਥੇਬੰਦੀ ਦੇ ਆਗੂ ਸਾਹਿਬਾਨ ਇਕੱਠੇ ਖਲੋਤੇ ਆ, ਆਪਸ 'ਚ ਪਿਆਰ ਆ, ਕਿਉਂਕਿ ਇਹ ਪਿਆਰ ਬਣਿਆ ਵੀ ਰਹਿਣਾ ਚਾਹੀਦਾ ਵਾ। ਰਾਏ ਸਾਹਿਬ, ਗੁਰਫਤਿਹ ਸਾਂਝ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਅੱਜ ਜਿਹੜੀ ਕਾਲ ਦਿੱਤੀ ਗਈ ਸੀ, ਪ੍ਰਸ਼ਾਸਨ ਫਿਰ ਪੱਬਾਂ ਭਾਰ ਆ, ਜਦੋਂ ਤੁਹਾਨੂੰ ਪਹਿਲਾਂ ਰੋਕਿਆ ਗਿਆ ਸੀ, ਸ਼ਾਇਦ ਰੋਕਿਆ ਵੀ ਜਾਊਗਾ, ਅਥਰੂ ਗੈਸ ਦੇ ਗੋਲੇ ਵੀ ਛੱਡੇ ਜਾ ਸਕਦੇ ਆ, ਅੱਖਾਂ 'ਚ ਮਿਰਚਾਂ ਵੀ ਪਾਈਆਂ ਜਾ ਸਕਦੀਆਂ। ਕੀ ਕਾਰਨ ਆ ਕਿ ਜਦੋਂ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਕੋਈ ਵੀ ਉੱਠਦਾ ਤੇ ਉਹਦੀ ਆਵਾਜ਼ ਦਬਾਈ ਜਾਂਦੀ ਹੈ?
ਦੇਖੋ, ਇਹ ਸਰਕਾਰਾਂ ਕਰਦੀਆਂ ਸਮੇਂ-ਸਮੇਂ ਦੀਆਂ, ਜਿਹੜਾ ਲੋਕਤੰਤਰ ਦਾ ਘਾਣ ਕਰਕੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨਾ, ਇਹ ਸਾਰੀਆਂ ਸਮੇਂ ਦੀਆਂ ਸਰਕਾਰਾਂ ਕਰਦੀਆਂ ਰਹੀਆਂ, ਪਰ ਸੰਘਰਸ਼ੀ ਲੋਕ ਇਹਦਾ ਮੂੰਹ ਤੋੜ ਜਵਾਬ ਦਿੰਦੇ ਹਮੇਸ਼ਾ ਹੀ, ਔਰ ਹਮੇਸ਼ਾ ਹੀ ਸਰਕਾਰਾਂ ਨੂੰ ਮੁੜਨਾ ਪਿਆ। ਤੁਸੀਂ ਵੇਖ ਲਓ ਭਈ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਤੋਂ ਲੈ ਕੇ ਜਿਉਂ ਜਥੇਬੰਦੀਆਂ ਦਾ ਇਕੱਠ ਹੋਇਆ ਸਾਰੀਆਂ ਦਾ, ਤੇ ਸਰਕਾਰ ਬਹੁਤ ਸਾਰੇ ਉਹਨਾਂ ਨੂੰ ਮੁੱਦਿਆਂ ਤੇ ਮੋੜਿਆ ਗਿਆ। ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ 'ਚ ਤਿੰਨੋਂ ਕਾਨੂੰਨ ਰੱਦ ਕਰਾਏ। ਉਸ ਤੋਂ ਬਾਅਦ ਤੁਸੀਂ ਦੇਖੋ ਹੁਣ ਆ ਤਾਜ਼ਾ ਤਾਜ਼ਾ ਪੰਜਾਬ ਸਰਕਾਰ ਜਿਹੜੀ ਸੀ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਸੀ, ਉਹਨੂੰ ਸਾਰੇ ਇਕਜੁੱਟ ਹੋ ਗਏ, ਸਾਰਿਆਂ ਦੀ ਇੱਕ ਆਵਾਜ਼ ਆ ਗਈ, ਮੁੜਨਾ ਪਿਆ। ਸੋ ਕੋਈ ਐਸੀ ਗੱਲ ਨਹੀਂ, ਸਰਕਾਰਾਂ ਹਮੇਸ਼ਾ, ਕਿਉਂਕਿ ਜਿਹੜੇ ਸੱਤਾ 'ਚ ਲੋਕ ਬਹਿ ਜਾਂਦੇ ਨੇ ਉਹ ਪਹਿਲਾਂ ਆਉਂਦੇ ਤਾਂ ਥੱਲਿਓਂ ਨੇ, ਥੱਲੇ ਵਰਗ 'ਚ ਉੱਠ ਕੇ ਆਉਂਦੇ ਨੇ, ਕਹਿੰਦੇ ਨੇ ਅਸੀਂ ਆਮ ਵਰਗ 'ਚੋਂ ਆਏ ਹਾਂ, ਪਰ ਜਦੋਂ ਸੱਤਾ ਵਾਲੀ ਕੁਰਸੀ ਤੇ ਬਹਿੰਦੇ ਨੇ ਤੇ ਫਿਰ ਉਹ ਭੁੱਲ ਜਾਂਦੇ ਨੇ, ਫਿਰ ਉਹਨਾਂ ਦੀ ਜਿਹੜੀ ਨੀਤੀ ਤੇ ਨੀਅਤ ਜਿਹੜੀ ਹੈ ਉਹ ਦੋਵੇਂ ਬਦਲ ਜਾਂਦੇ ਨੇ, ਫਿਰ ਉਹ ਨੀਤੀ ਤੇ ਨੀਅਤ ਲੋਕ ਪੱਕੀ ਨਹੀਂ ਰਹਿੰਦੀ ਤੇ ਫਿਰ ਲੋਕਾਂ ਨੂੰ ਸੰਘਰਸ਼ ਤੇ ਉਤਰਨਾ ਪੈਂਦਾ ਹੈ।
ਅੱਛਾ, ਕੌਮੀ ਇਨਸਾਫ ਮੋਰਚੇ ਦੀ ਕਾਲ ਤੇ ਤੁਸੀਂ ਪਹੁੰਚੇ ਹੋ, ਦਿੱਲੀ ਜਾਣ ਦੀ ਗੱਲ ਕਰ ਰਹੇ ਹੋ, ਪਹਿਲਾਂ ਕਿਹਾ ਕਿ ਤੁਹਾਨੂੰ ਵੀ ਰੋਕਿਆ ਗਿਆ ਸੀ, ਅੱਜ ਫਿਰ ਤੁਸੀਂ ਵੀ ਨਾਲ ਹੋ, ਕੌਮੀ ਇਨਸਾਫ ਮੋਰਚੇ ਦੇ ਆਗੂ ਸਾਹਿਬਾਨ ਵੀ ਨਾਲ ਆ। ਅੱਜ ਦੀ ਕੀ ਰਣਨੀਤੀ ਹੋਊਗੀ ਜੇ ਅੱਗੇ ਵਧਣ ਤੋਂ ਰੋਕਿਆ ਜਾਂਦਾ ਤੇ?
ਦੇਖੋ, ਅਸੀਂ ਹੁਣ ਸਾਰੇ ਹਲੇ ਹੋਰ ਸਾਥੀ ਆ ਰਹੇ ਪਿੱਛੋਂ, ਸਾਰੇ ਆਗੂ ਬੈਠ ਕੇ ਮੀਟਿੰਗ ਕਰਾਂਗੇ, ਪਰ ਸਾਡੀ ਇੱਕ ਜ਼ਰੂਰ ਅਪੀਲ ਹੈ ਸਾਰੇ ਨੌਜਵਾਨਾਂ ਨੂੰ, ਅਸੀਂ ਪਹਿਲੇ ਦਿਨ ਤੋਂ ਕਿਹਾ ਹੋਇਆ ਵੀ ਜੋ ਵੀ ਕਰਨਾ ਪੀਸਫੁਲੀ ਕਰਨਾ, ਕੋਈ ਬਕਾਇਦਾ ਜੋਸ਼ ਨਹੀਂ ਆਉਣਾ, ਹੋਸ਼ ਨਹੀਂ ਗਵਾਉਣਾ, ਆਪਣਾ ਏਜੰਡਾ ਜਿਹੜਾ ਉਹ ਸਰਕਾਰ ਤੱਕ ਪਹੁੰਚਾਉਣਾ ਮੁੱਦਾ ਮੇਨ ਇਸ਼ੂ ਹੈ ਸਾਡਾ, ਉਹ ਕਿਸੇ ਤਰੀਕੇ ਨਾਲ ਅਸੀਂ ਪਹੁੰਚਾਈਏ, ਉਹ ਪਹੁੰਚਾਉਣਾ। ਤੇ ਅੱਜ ਦਾ ਇਹ ਇਸ਼ੂ ਤੁਸੀਂ ਨੈਸ਼ਨਲ ਹਾਈਵੇ ਬੰਦ ਕਰਕੇ ਸਰਕਾਰ ਨੂੰ ਆਪ ਬੰਦ ਕਰਨਾ ਪਿਆ ਸੀ, ਨਹੀਂ ਕੀਤਾ, ਸਰਕਾਰ ਨੂੰ ਆਪ ਬੰਦ ਕਰਕੇ, ਇਹਦਾ ਮਤਲਬ ਕੇਂਦਰ ਤੱਕ ਹਿੱਲੀ ਪਈ ਸਰਕਾਰ ਵੀ ਇਹ ਦਿੱਲੀ ਆਉਣਗੇ ਇਹਨਾਂ ਨੂੰ ਰੋਕੋ, ਤੇ ਇਹਦਾ ਮਤਲਬ ਇਸ਼ੂ ਸਾਡਾ ਦਿੱਲੀ ਜਿਹੜਾ ਪਹੁੰਚ ਗਿਆ ਆਲਰੇਡੀ। ਸੋ ਉਹਦੇ ਬਾਰੇ ਬੈਠ ਕੇ ਡਿਸਕਸ ਕਰਾਂਗੇ ਬੈਠ ਕੇ ਇਹਦੇ ਵਾਸਤੇ ਵੀ ਅੱਗੇ ਆਪਾਂ ਇਹਦੀ ਅਗਲੀ ਰਣਨੀਤੀ ਕੀ ਤੈਅ ਕਰਨੀ ਹੈ।
ਮਨਜੀਤ ਸਿੰਘ ਰਾਏ ਜੀ ਸਾਡੇ ਨਾਲ ਆ ਤੇ ਡਾਕਟਰ ਦਰਸ਼ਨਪਾਲ ਜੀ ਆ। ਵੈਸੇ ਤਰੇੜ ਜੀ ਆ ਵਿਚਕਾਏ ਜੇ ਤੇ ਅੱਜ ਬੜਾ ਪਿਆਰ ਜਿਹਾ ਬਣਿਆ ਹੋਇਆ। ਦਰਸ਼ਨਪਾਲ ਜੀ, ਪਹਿਲਾਂ ਤਾਂ ਵਧਾਈ ਦੇ ਪਾਤਰ ਹੋ ਜੀ ਤੁਸੀਂ, ਬਹੁਤ ਵਧੀਆ ਲੱਗਾ ਕਿਉਂਕਿ ਵੱਡੀਆਂ ਜਥੇਬੰਦੀਆਂ ਜਿਹੜੀਆਂ ਸੰਘਰਸ਼ੀ ਜਥੇਬੰਦੀਆਂ ਹੋਣ, ਜਿਹੜੀਆਂ ਲੜਦੀਆਂ ਵੀ ਇਕੱਠਿਆਂ ਹੋਣ, ਤੇ ਪਰ ਕੁਝ ਵਖਰੇਵੇਂ ਲੱਗੇ ਸੀ ਵਿੱਚ, ਅੱਜ ਤੁਸੀਂ ਇਕੱਠੇ ਖੜੇ ਹੋ, ਵਧਾਈ ਦੇ ਪਾਤਰ ਹੋ। ਦਰਸ਼ਨਪਾਲ ਜੀ, ਕਿਵੇਂ ਵੇਖ ਰਹੇ ਹੋ ਤੁਸੀਂ ਇਸ ਚੀਜ਼ ਨੂੰ?
ਨਹੀਂ ਦੇਖੋ, ਵੈਸੇ ਤਾਂ ਇਹ ਇਸ਼ੂ ਹੈ ਜਿਹੜਾ ਇਹ ਪੰਜਾਬ ਦੇ ਲੋਕ ਸਮੂਹ ਲੋਕਾਂ ਦਾ, ਸਿੱਖ ਭਾਈਚਾਰਾ ਸਾਰੀ ਦੁਨੀਆ ਦਾ, ਦੇਸ਼ ਦਾ, ਪੰਜਾਬ ਦਾ, ਸਾਰਿਆਂ ਦਾ ਸਾਂਝਾ ਮਸਲਾ ਇਹ। ਇਸ ਮਸਲੇ ਦੇ ਅੰਦਰ ਕਿਸਾਨ ਜਥੇਬੰਦੀਆਂ ਦੀ ਭੂਮਿਕਾ ਬੜੀ ਅਹਿਮ ਬਣਦੀ ਹੈ। ਕਿਸਾਨ ਜਥੇਬੰਦੀਆਂ ਬੜੇ ਲੰਮੇ ਸਮੇਂ ਤੋਂ ਇਹਦੇ 'ਚ ਕੌਮੀ ਇਨਸਾਫ ਮੋਰਚੇ ਯੋਗਦਾਨ ਪਾਉਂਦੇ ਆ ਰਹੇ ਨੇ ਔਰ ਕਿਸਾਨ ਜਥੇਬੰਦੀਆਂ ਦੀ ਮੈਂ ਇੱਥੇ ਕੌਮੀ ਇਨਸਾਫ ਮੋਰਚੇ 'ਚ ਕਿਸਾਨ ਜਥੇਬੰਦੀਆਂ ਦੇ ਵੱਖੋ ਵੱਖ ਮੋਰਚਿਆਂ ਦੀ ਆਮਦ, ਜਾਣੀ ਰਾਏ ਸਾਹਿਬ ਹੁਣੀ ਆਏ ਨੇ, ਪੰਨੂ ਪੰਧੇਰ ਹੁਣੀ ਆਉਣਗੇ, ਕਾਕਾ ਸਿੰਘ ਕੋਟੜਾ ਆਉਣਗੇ, ਐਸ ਕੇ ਐਮ ਦੀਆਂ ਜਥੇਬੰਦੀਆਂ ਤਕਰੀਬਨ ਤਕਰੀਬਨ ਸਾਰੀਆਂ ਆਈਆਂ ਹੋਈਆਂ ਨੇ। ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਇਹ ਸ਼ੁਭ ਸ਼ਗਨ ਹੈ ਇੱਕ ਮੁੜ ਕੇ। ਉਹ ਤੋਂ ਬਾਅਦ ਦੇਖੋ ਨਵੀਂ ਚੀਜ਼ ਆ ਗਈ, ਕੇਂਦਰ ਸਰਕਾਰ ਨੇ ਬਿਜਲੀ ਬਿੱਲ ਵੀਹ ਸੌ ਪੱਚੀ ਲਿਆਂਦਾ, ਉਹਦੇ ਤੇ ਵੱਡੀ ਲੜਾਈ ਸ਼ੁਰੂ ਹੋਣ ਜਾ ਰਹੀ ਹੈ। ਦੋ ਹਜ਼ਾਰ ਛੱਬੀ ਦਾ ਸਾਲ ਵੱਡੀਆਂ ਲੜਾਈਆਂ ਦਾ ਸਾਲ ਹੈ। ਸੋ ਇਹ ਜਿਹੜੇ ਦੇਖੋ ਤੁਸੀਂ ਕਹਿ ਰਹੇ ਹੋ ਗੱਲ ਸਹੀ ਹੈ ਕਿ ਸੌਖਾ ਕੰਮ ਮਤਲਬ ਕਿ ਅਸੀਂ ਜਦੋਂ ਜਦੋਂ ਦੋ ਹਜ਼ਾਰ ਵੀਹ ਚ ਗਏ ਹਾਂ ਦਿੱਲੀ, ਉਦੋਂ ਨਾ ਅਸੀਂ ਖਿੰਡੇ ਹੋਏ ਸੀ ਸਾਰੇ ਦੇਸ਼ 'ਚ। ਅੱਜ ਦੇਸ਼ ਦੇ ਚਾਰ ਪੋਲ ਨੇ, ਇੱਕ ਕੌਮੀ ਆਪਣਾ ਕੌਮੀ ਇਨਸਾਫ ਮੋਰਚਾ ਸਾਂਝਾ, ਕਿਸਾਨ ਮਜ਼ਦੂਰ ਮੋਰਚਾ, ਸੰਯੁਕਤ ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਡੱਲੇਵਾਲ ਜੀ ਦਾ ਤੇ ਉਹਨਾਂ ਦਾ ਆਪਣੇ ਕੱਕਾ ਜੀ ਦਾ। ਚਾਰ ਵੱਡੇ ਪੋਲ ਨੇ, ਜਿਹਦੇ ਜਦੋਂ ਇਹ ਚਾਰੋਂ ਨੇੜੇ ਨੇੜੇ ਆ ਗਏ ਤਾਂ ਸਮਝੋ ਦੇਸ਼ ਦੀ ਪੂਰੀ ਕਿਸਾਨੀ ਇਕੱਠੀ ਹੋ ਗਈ। ਸੋ ਇਸ ਪ੍ਰਸੰਗ ਦੇ ਅੰਦਰ ਚਾਹੇ ਬਿਜਲੀ ਬਿੱਲ ਵੀਹ ਤੋਂ ਪੱਚੀ ਦੀ ਲੜਾਈ ਹੈ, ਚਾਹੇ ਸਿੱਖ ਸਾਡੇ ਬੰਦੀ ਸਿੱਖਾਂ ਨੂੰ ਰਿਲੀਵ ਕਰਾਉਣ ਦੀ ਲੜਾਈ ਹੈ। ਹੁਣ ਦੇਖੋ ਹੋਰ ਇਹਦੇ 'ਚ ਇਹਦੇ 'ਚ ਜਿਹੜਾ ਵੱਡੀ ਇੱਕ ਮਤਲਬ ਕਿ ਡਿਵੈਲਪਮੈਂਟ ਹੈ, ਉਹ ਹੈ ਕਿ ਕੌਮੀ ਇਨਸਾਫ ਮੋਰਚੇ ਨੇ ਇਕੱਲਾ ਮਸਲਾ ਨਾਲ ਬੰਦੀ ਸਿੰਘਾਂ ਦੇ ਨਾਲ ਅੰਮ੍ਰਿਤਪਾਲ ਦਾ, ਆਪਣੇ Jaggi Johal ਦਾ, ਨਾਲ ਉਹਦੇ ਆਪਣੇ ਉਮਰ ਖਾਲਿਦ ਦਾ, ਆ ਜਿਹੜਾ ਵਾਂਗਚੁਕ ਸੋਨੂੰ ਵਾਂਗਚੁਕ ਦਾ, ਫਿਰ ਉਹ ਜਿਹੜਾ ਇੰਜੀਨੀਅਰ ਕੀ ਹੈ ਆਪਣੇ ਕਸ਼ਮੀਰ ਵਾਲਾ ਇੰਜੀਨੀਅਰ ਰਸ਼ੀਦ ਦਾ, ਉਹ ਸਾਰਿਆਂ ਦੇ ਪੋਸਟਰਾਂ ਦੇ ਉੱਤੇ ਫੋਟੋਆਂ ਲਾਈਆਂ ਹੋਈਆਂ ਨੇ, ਭੀਮਾ ਕੋਰੇਗਾਂਵ ਵਾਲਿਆਂ ਦੀਆਂ ਲਾਈਆਂ ਹੋਈਆਂ ਨੇ। ਯਾਨੀ ਇਹ ਸਿੱਖ ਭਾਈਚਾਰਾ ਕੌਮੀ ਇਨਸਾਫ ਮੋਰਚੇ ਦੀ ਅਗਵਾਈ ਕਰਦੇ ਹੋਏ ਦੇਸ਼ ਦੀਆਂ ਮੂਵਮੈਂਟਾਂ ਦੇ ਵਿੱਚ ਬੰਦ ਜਿਹੜੇ ਸਿੰਘ, ਜਿਹੜੇ ਲੋਕ ਨੇ, ਸਿਆਸੀ ਕੈਦੀ ਨੇ ਜਿਹੜੇ, ਉਹਨਾਂ ਦੀ ਰਿਹਾਈ ਵੀ ਇਹ ਬੜੀ ਵੱਡੀ ਡਿਵੈਲਪਮੈਂਟ ਹੈ, ਨੰਬਰ ਇੱਕ। ਨੰਬਰ ਦੋ, ਦੇਸ਼ ਦੀਆਂ ਪੂਰੀਆਂ ਬਿਜਲੀ ਬੋਰਡ ਦੀਆਂ ਇੰਜੀਨੀਅਰਾਂ ਦੀਆਂ ਫੈਡਰੇਸ਼ਨਾਂ, ਉਹਨਾਂ ਦੇ ਮੁਲਾਜ਼ਮਾਂ ਦੀਆਂ, ਉਹਨਾਂ ਦੇ ਪੈਨਸ਼ਨਰਾਂ ਦੀਆਂ, ਉਹਨਾਂ ਦੇ ਡਿਪਲੋਮਾ ਹੋਲਡਰਾਂ ਦੀਆਂ, ਉਹਨਾਂ ਨੇ ਬੰਬੇ ਮੀਟਿੰਗ ਕੀਤੀ ਹੈ ਪੰਜ ਤਰੀਕ ਨੂੰ। ਉਹਨਾਂ ਨੇ ਸੱਦਾ ਦਿੱਤਾ ਚੌਦਾਂ ਦਸੰਬਰ ਨੂੰ ਫੇਰ ਦਿੱਲੀ ਮੀਟਿੰਗ ਕਰਨ ਦਾ, ਜਿਹਦੇ ਵਿੱਚ ਸਾਰੀਆਂ ਕਿਸਾਨ ਮੋਰਚੇ ਆ ਚਾਰੇ ਜਿਹੜੇ ਮੈਂ ਗਿਣਾਏ ਨੇ, ਜਿਹਦੇ ਸਾਰੀਆਂ ਟ੍ਰੇਡ ਯੂਨੀਅਨਾਂ, ਜਿਹਦੇ ਸਮੁੱਚੀਆਂ ਖੇਤ ਮਜ਼ਦੂਰਾਂ ਦੀਆਂ, ਬਾਕੀ ਮਜ਼ਦੂਰਾਂ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ। ਔਰ ਦੋ ਹਜ਼ਾਰ ਛੱਬੀ ਦਾ ਸਾਲ ਬਿਜਲੀ ਬਿੱਲ, ਬਿਜਲੀ ਦੀ ਨਿੱਜੀਕਰਨ ਨੂੰ ਸੈਂਟਰ 'ਚ ਰੱਖ ਕੇ, ਨਾਲ ਸਾਡੀ ਕੋਸ਼ਿਸ਼ ਹੋਊਗੀ ਐਮਐਸਪੀ ਕਰਜ਼ਾ ਮੁਕਤੀ, ਮਜ਼ਦੂਰਾਂ ਦੇ ਚਾਰ ਲੇਬਰ ਕੋਡ, ਆਦੀਵਾਸੀਆਂ ਦਾ ਫਿਫਥ ਸ਼ਡਿਊਲ ਲਾਗੂ ਕਰਾਉਣ ਲਈ, ਦਲਿਤਾਂ ਦਾ ਨਰੇਗਾ ਵਾਲਾ ਇਸ਼ੂ ਲਾਗੂ ਕਰਨ ਲਈ, ਇਹਨਾਂ ਦੇ ਉੱਤੇ ਵੀ ਇਕੱਠੇ ਕਰਕੇ ਦੇਸ਼ ਭਰ ਦਾ ਇੱਕ ਵੱਡਾ ਅੰਦੋਲਨ ਦੋ ਹਜ਼ਾਰ ਛੱਬੀ 'ਚ ਹੋ ਸਕਦਾ, ਜਿਹਦੀ ਮੈਂ ਉਦਾਹਰਣ ਦੇਣੀ ਚਾਹੁੰਦਾ ਕਿ ਜਿਵੇਂ ਬੰਗਲਾਦੇਸ਼ ਹੋਇਆ, ਜਿਵੇਂ ਨੇਪਾਲ 'ਚ ਹੋਇਆ, ਜਿਵੇਂ ਲੰਕਾ 'ਚ ਹੋਇਆ, ਉਹਦੀ ਜਿਹੜੀ ਕਹਿ ਲਓ ਕਿ ਲਾਗ ਕਹੂੰ, ਲਾਗ ਕਹੋ ਜਾਂ ਕੀ ਕਹੋ ਕਿ ਉਹਦਾ ਅਸਰ ਹੈ ਜਿਹੜਾ ਹਿੰਦੁਸਤਾਨ 'ਚ ਹੋਊਗਾ। ਔਰ ਦੋ ਹਜ਼ਾਰ ਛੱਬੀ ਸਤਾਈ ਦੇਸ਼ ਲਈ ਬੜੇ ਇੰਪੋਰਟੈਂਟ ਸਾਲ ਨੇ। ਮੋਦੀ ਸਾਹਿਬ ਜਿਹੜੇ ਕੇਂਦਰਿਤ ਕਰਤਾ, ਅਮਿਤ ਸ਼ਾਹ ਜੀ ਹਰ ਚੀਜ਼ ਨੂੰ ਜਿਹੜਾ ਕਰਨ ਜਾ ਰਹੇ ਨੇ ਨਾ, ਇਹ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਸਿੱਖ ਭਾਈਚਾਰਾ ਜਿਹੜਾ ਸਿੱਖ ਭਾਈਚਾਰਾ ਤੇ ਪੰਜਾਬੀ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ, ਇਹਨਾਂ ਨੂੰ ਮਾਣ ਮਿਲੂਗਾ ਇਸ ਗੱਲ ਦਾ ਕਿ ਦੇਸ਼ ਦੇ ਅੰਦਰ ਮੁੱਦੇ ਸਾਰੇ ਲੋਕਾਂ ਦੇ ਲੈ ਕੇ ਵੀ ਉਹਦੇ ਵਿੱਚ ਰੀੜ੍ਹ ਦੀ ਹੱਡੀ ਦੀ ਭੂਮਿਕਾ ਪੰਜਾਬ ਦੀ ਲੀਡਰਸ਼ਿਪ ਕਿਸਾਨਾਂ ਦੀ।
ਡਾਕਟਰ ਸਾਹਿਬ, ਜਿਹੜੇ ਤੁਸੀਂ ਗੱਲ ਕੀਤੀ ਆ, ਅਗਲੀ ਮੀਟਿੰਗ 'ਚ ਸਾਰੀਆਂ ਜਥੇਬੰਦੀਆਂ ਇਕੱਠੀਆਂ ਬਹਿਣਗੀਆਂ। ਜਦੋਂ ਇਕੱਠੇ ਹੋ ਗਏ ਨਾ, ਏਕਤਾ ਹੁੰਦੀ ਆ ਤੇ ਏਕਤਾ ਏਕਤਾ 'ਚ ਬਲ ਹੁੰਦਾ ਹਨਾ, ਤੇ ਫਿਰ ਵੱਡੀਆਂ ਲੜਾਈਆਂ ਵੀ ਜਿੱਤ ਪ੍ਰਾਪਤ ਹੁੰਦੀ ਆ। ਕੀ ਲੱਗਦਾ ਕਿ ਇਹ ਵਖਰੇਵੇਂ ਬਣੇ ਰਹਿਣਗੇ? ਕਈ ਵਾਰ ਮੀਡੀਆ 'ਚ ਆਏ ਆ ਤੇ ਇਸ ਤੋਂ ਬਾਅਦ ਵਿੱਚ ਫਿਰ ਦੂਰੀਆਂ ਬਣ ਜਾਣਗੀਆਂ, ਇਹੋ ਜਿਹੀ ਗੱਲ ਤਾਂ ਨਹੀਂ? ਗਾਂਹ ਵਾਲੇ ਸਮੇਂ 'ਚ ਇੱਕ ਸ਼ੁਭ ਸੰਕੇਤ ਮੰਨਦੇ ਆ। ਰਾਏ ਸਾਹਿਬ ਤੁਹਾਡੇ ਨਾਲ ਮੌਜੂਦ ਆ, ਤੁਸੀਂ ਚਾਰ ਪਿੱਲਰਾਂ ਦੀ ਗੱਲ ਕੀਤੀ ਆ, ਚਾਰ ਪਿੱਲਰ ਜੇ ਇਕੱਠੇ ਹੋ ਗਏ ਤੁਸੀਂ ਤਾਂ ਸੈਂਟਰ ਹਿਲਾ ਦੋਗੇ ਵੈਸੇ।
ਬਿਲਕੁਲ, ਦੇਖੋ ਜ਼ਰੂਰਤ ਹੈ। ਜਦੋਂ ਅਸੀਂ ਇਕੱਠੇ ਹੋਏ, ਅਸੀਂ ਮੋਟਰਾਂ ਬਾਦਲ ਤੇ ਉਹਦੀ ਸੁਖਬੀਰ ਦੀ ਕਮੇਟੀ ਬਣੀ ਸੀ, ਅਸੀਂ ਮੋਟਰਾਂ ਦੇ ਬਿੱਲ ਨਹੀਂ ਲੱਗਣ ਦਿੱਤੇ। ਅਸੀਂ ਖੁਦਕਸ਼ੀਆਂ ਨੂੰ ਰੋਕਣ ਲਈ ਨਬਾਰਡ ਤੋਂ ਸੱਤ ਪਰਸੈਂਟ ਦੀ ਜਿਹੜੀ ਲਿਮਟ ਦੀ ਸਾਡਾ ਇੰਟਰਸਟ ਸੀ, ਉਹ ਚਾਰ ਪਰਸੈਂਟ ਕਰਾਇਆ, ਤਿੰਨ ਪਰਸੈਂਟ ਦੀ ਸਬਸਿਡੀ ਲਈ। ਅਸੀਂ ਬੜੀਆਂ ਅਸੀਂ ਆ ਜਿਹੜਾ ਤੁਹਾਡਾ ਕੀ ਹੁੰਦਾ ਬਿਜਲੀ ਦੇ ਜਿਹੜੇ ਭਰੀ ਦੇ ਨੇ ਉਹ ਸਾਲੇ ਪਾਵਰ ਵਧਾਉਣ ਦੇ, ਉਹਦੇ ਚ ਰਿਆਇਤਾਂ ਲਈਆਂ ਸੀ। ਬਿਜਲੀ ਕਨੈਕਸ਼ਨ ਅਸੀਂ ਗਰੀਬ ਕਿਸਾਨਾਂ ਨੂੰ ਦਵਾਏ, ਇਕੱਠੇ ਹੋ ਕੇ ਮਿਲੇ ਨੇ ਇਹ। ਇਕੱਠੇ ਹੋ ਕੇ ਅਸੀਂ ਤਿੰਨ ਬਿੱਲ ਰੱਦ ਕਰਾਏ, ਕਾਨੂੰਨ ਰੱਦ ਕਰਾਏ। ਇਕੱਠੇ ਹੋ ਕੇ ਅਸੀਂ ਪੰਜਾਬ ਸਰਕਾਰ ਦਾ ਲੈਂਡ ਪੂਲਿੰਗ ਐਕਟ ਵਾਪਸ ਮੋੜਿਆ। ਹੁਣ ਅਸੀਂ ਇਹਦੇ 'ਚ ਇਕੱਠੇ ਆ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਇਸ ਗੱਲ ਤੇ ਕਿ ਪੰਜਾਬ ਸਰਕਾਰ ਦੇ ਰੋਲ ਨਾਲ, ਪੰਜਾਬ ਦੀਆਂ ਪਾਰਟੀਆਂ ਦੇ ਰੋਲ ਨਾਲ, ਕੌਮੀ ਇਨਸਾਫ ਮੋਰਚੇ ਦੀ ਮੇਨ ਲੜਾਈ ਕਰਕੇ ਆ ਦੋ ਹਜ਼ਾਰ ਛੱਬੀ ਦਾ ਸਾਲ ਹੈ ਜਿਹੜਾ, ਉਹ ਤੋਂ ਪਹਿਲਾਂ ਪਹਿਲਾਂ ਮੈਨੂੰ ਤਾਂ ਆਸ ਹੈ ਕਿ ਆ ਜਿਹੜਾ ਮਹੀਨੇ ਰਹਿ ਗਏ, ਡੇਢ ਮਹੀਨਾ, ਇਹਦੇ 'ਚ ਬੰਦੀ ਸਿੰਘਾਂ ਦੇ ਉੱਤੇ ਚਾਹੇ ਪਰੋਲ, ਚਾਹੇ ਉਹਦੀ ਜੇਲ੍ਹ ਬਦਲਣੀ, ਚਾਹੇ ਉਹਨਾਂ ਦੀ ਰਿਹਾਈ ਹੋਣੀ, ਇਹ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਗੇ। ਔਰ ਮੋਹਾਲੀ ਵਾਲਾ ਮੋਰਚਾ ਕਿਸਾਨਾਂ ਦੀ ਸ਼ਮੂਲੀਅਤ ਦੇ ਨਾਲ, ਇਹ ਮੋਰਚਾ ਦਿੱਲੀ ਵਾਲੇ ਮੋਰਚੇ ਤੋਂ ਵੀ ਵੱਧ ਕਾਮਯਾਬ ਹੋਊਗਾ।
ਡਾਕਟਰ ਸਾਹਿਬ, ਮੈਂ ਇੱਕ ਸਵਾਲ ਕਰਨਾ ਚਾਹੂੰਗਾ। ਪਿੱਛੇ ਦੌਰਾਨ ਬਹੁਤ ਕੁਝ ਹੋਇਆ, ਕਿਉਂਕਿ ਜਦੋਂ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ, ਤੁਹਾਨੂੰ ਵੀ ਵੱਜੇ, ਇਹਨਾਂ ਨੂੰ ਵੱਜਦੇ ਆ, ਪਰ ਜੋ ਪਿਛਲਾ ਮੋਰਚਾ ਜਦੋਂ ਸ਼ੁਰੂਆਤ ਹੋਈ ਸੀ, ਉਹਦੇ 'ਚ ਕੁਛ ਨਾ ਕੁਛ ਦੂਰੀਆਂ ਰਹੀਆਂ। ਅੱਜ ਦੇ ਮੋਰਚੇ ਤੋਂ ਬਾਅਦ ਦੇ ਵਿੱਚ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਮੋਰਚੇ ਆ ਇਕੱਠੇ ਲੜੇ ਜਾ ਸਕਦੇ ਆ? ਕਿਉਂਕਿ ਟਰਾਲੀਆਂ ਚੋਰਾਂ ਦੀ ਵੀ ਗੱਲ ਹੋਈ, ਇੱਥੇ ਸਿਲੰਡਰ ਵੀ ਚੁੱਕੇ ਗਏ, ਲੋਕੇਸ਼ਨ ਤੇ ਖੜੇ ਆ, ਇੱਥੋਂ ਤੇ ਕਹਿੰਦੇ ਚਾਹ ਪੱਤੀ ਦੇ ਡੱਬੇ ਵੀ ਚੁੱਕੇ ਗਏ, ਡੱਬੀਆਂ ਵੀ ਚੋਰੀ ਹੋ ਚੁੱਕੀਆਂ।
ਦੇਖੋ, ਲੈਂਡ ਪੂਲਿੰਗ 'ਚ ਬਹੁਤ ਨੇੜੇ ਆ ਗਏ ਲੋਕ, ਨੰਬਰ ਇੱਕ। ਨੰਬਰ ਦੋ, ਬਿਜਲੀ ਬਿੱਲ ਨੇ ਹੋਰ ਨੇੜੇ ਲੈ ਆਉਣਾ ਹੈ, ਕੌਮੀ ਇਨਸਾਫ ਮੋਰਚਾ ਹੋਰ ਨੇੜੇ ਲੈ ਆਊਗਾ। ਸੋ ਇਹ ਜ਼ਰੂਰਤਾਂ ਹੁੰਦੀਆਂ ਜਿਹ 'ਚੋਂ ਲੋਕ ਇਕੱਠੇ ਹੁੰਦੇ ਨੇ, ਪਰਿਵਾਰ ਵੀ ਜਦੋਂ ਅੱਡ ਅੱਡ ਹੁੰਦੇ ਨੇ
ਜਦੋਂ ਨੇ ਤੇ ਉਹ ਬੜੇ ਕਿਉਂਕਿ ਜਿੰਦਾ ਨੇ ਤੇ ਉਹ ਬੜੇ ਕਿਉਂਕਿ ਜਿੰਦਾ ਡਾਕਟਰ ਸਾਹਿਬ ਨੇ ਦੱਸਿਆ ਕਿ ਲੈਂਡ ਪੂਲਿੰਗ ਤੇ ਅਸੀਂ ਸਾਰੇ ਇਕੱਠੇ ਹੋ ਕੇ ਹੁਣ ਤੇ ਹੁਣ ਕੌਮੀ ਇਨਸਾਫ ਮੋਰਚਾ ਤੁਸੀਂ ਦੇਖੋ ਵੀ ਸਾਰੀਆਂ ਹੀ ਧਿਰਾਂ ਆਈਆਂ ਹੋਈਆਂ ਨੇ। ਸੋ ਵਾਹਿਗੁਰੂ ਲਿਆਉਂਦਾ ਲਾਗੇ ਤੇ ਵਾਹਿਗੁਰੂ ਕਿਰਪਾ ਕਰਨਗੇ ਤੇ ਇਹ ਬਿਲਕੁਲ ਸਾਰੇ ਜਣੇ ਇੱਕ ਮੋਰਚੇ 'ਚ ਇਕੱਠੇ ਹੋਵਾਂਗੇ।
ਧੰਨਵਾਦ ਜੀ। ਵੀਹ ਸੌ ਛੱਬੀ ਦੀ ਲੜਾਈ ਕਹਿੰਦੇ ਇਕੱਠੀ ਲੜਾਂਗੇ, ਬੇਸ਼ੱਕ ਅਸੀਂ ਵੱਖੋ ਵੱਖਰੇ ਆ, ਸਮਰਥਨ ਹੈ ਇੱਕ ਦੂਜੇ ਨੂੰ, ਲੜਾਈ ਵੀ ਇਕੱਠੀ ਲੜਾਂਗੇ। ਅੱਜ ਕੌਮੀ ਇਨਸਾਫ ਮੋਰਚੇ ਦੀ ਬਾਰ-ਬਾਰ ਗੱਲ ਹੋ ਰਹੀ ਹੈ, ਕਹਿੰਦੇ ਕੌਮੀ ਇਨਸਾਫ ਮੋਰਚੇ ਨੇ ਦੁਬਾਰਾ ਇਕੱਠਿਆਂ ਕਰ ਦਿੱਤਾ ਵਾ। ਇਸ ਟਾਈਮ ਕੌਮੀ ਇਨਸਾਫ ਮੋਰਚੇ ਦੇ ਵਿੱਚ ਆ ਡਾਕਟਰ ਦਰਸ਼ਨਪਾਲ ਜੀ ਸਾਡੇ ਨਾਲ ਸੀ, ਮਨਜੀਤ ਸਿੰਘ ਰਾਏ ਜੀ ਨਾਲ ਸੀ ਸਾਡੇ। ਉਹ ਕਹਿੰਦੇ ਕਿ ਅੱਜ ਕੌਮੀ ਇਨਸਾਫ ਮੋਰਚੇ ਨੇ ਫਿਰ ਇਕੱਠਿਆਂ ਕਰਤਾ ਵਾ ਤੇ ਆਉਣ ਦਾ ਸ਼ੁਭ ਸੰਕੇਤ ਹੋਊਗਾ ਆਉਣ ਵਾਲੇ ਸਮੇਂ ਦਾ ਕਿ ਅਸੀਂ ਇਸੇ ਤਰ੍ਹਾਂ ਇਕੱਠੇ ਹੋ ਕੇ ਰਣਨੀਤੀ ਵੀ ਲਿਖਾਂਗੇ, ਇਹ ਲੜਾਈ ਵੀ ਜਾਰੀ ਰੱਖਾਂਗੇ ਇਸੇ ਤਰ੍ਹਾਂ ਦੀ। ਅੱਜ ਦੀ ਜਿਹੜੀ ਰਣਨੀਤੀ ਆ ਉਹ ਕੌਮੀ ਇਨਸਾਫ ਮੋਰਚੇ ਦੀ ਹੋਊਗੀ, ਕਹਿੰਦੇ ਆਗੂ ਸਾਹਿਬਾਨ ਦੀ ਹੋਊਗੀ, ਕਹਿੰਦੇ ਅਸੀਂ ਨਾਲ ਬੈਠਾਂਗੇ, ਅੱਗੇ ਜੇ ਵਧਣ ਨਹੀਂ ਦਿੱਤਾ ਜਾਊਗਾ ਤੇ ਸ਼ਾਂਤਮਈ ਪ੍ਰਦਰਸ਼ਨ ਜ਼ਰੂਰ ਹੋਊਗਾ। ਇਸ ਟਾਈਮ ਦੇ ਉੱਤੇ ਥੋੜਾ ਜਿਹਾ ਪੰਧ ਅਗਲੇ ਪਾਸੇ ਵਧੇ ਹੋਏ ਆ, ਕਿਉਂਕਿ ਇਸ ਜਗ੍ਹਾ ਤੇ ਪ੍ਰਸ਼ਾਸਨ ਮੌਜੂਦ ਸੀ, ਪੰਜਾਬ ਪ੍ਰਸ਼ਾਸਨ ਸੀ, ਪੰਜਾਬ ਪ੍ਰਸ਼ਾਸਨ ਅਜੇ ਥੋੜਾ ਪਿੱਛੇ ਆ। ਅਗਲੇ ਪਾਸੇ ਹਰਿਆਣੇ ਦੀਆਂ ਰੋਕਾਂ ਲੱਗੀਆਂ ਹੋਈਆਂ ਵਾ। ਬਾਪੂ ਗੁਰਚਰਨ ਸਿੰਘ ਇਧਰਲੇ ਪਾਸੇ ਵੇਖ ਸਕਦੇ ਹੋ ਤਸਵੀਰ ਕਿ ਉਹ ਵੀ ਅਗਲੇ ਪਾਸੇ ਆ। ਤੇ ਅਗਲੇ ਪਾਸੇ ਖਾਸ ਕਰਕੇ ਜੇ ਨੌਜਵਾਨੀ ਦੀ ਗੱਲ ਕਰਦੇ ਆ ਤੇ ਨੌਜਵਾਨੀ ਵੀ ਨਾਲ ਆ ਇਸ ਟਾਈਮ ਦੇ ਉੱਤੇ।
ਬੀਬੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਵਾ ਤੇ ਖਾਸ ਕਰਕੇ ਵੱਡਾ ਰੋਲ ਮੈਂ ਅੱਜ ਕਹੂੰਗਾ ਕਿਸਾਨ ਜਥੇਬੰਦੀਆਂ ਦਾ ਵਾ ਸ਼ੰਭੂ ਮੋਰਚੇ ਦੇ ਵਿੱਚ। ਸ਼ੰਭੂ ਮੋਰਚਾ ਕੌਮੀ ਇਨਸਾਫ ਮੋਰਚੇ ਦੀ ਕੌਲ ਆ ਤੇ ਕੌਮੀ ਇਨਸਾਫ ਮੋਰਚੇ ਨੇ ਦਿੱਲੀ ਜਾਣ ਦੀ ਗੱਲ ਕੀਤੀ ਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕੀਤਾ ਜਾ ਰਿਹਾ ਵਾ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਜਿੱਥੇ ਮਨਾਏ ਜਾ ਰਹੇ ਆ, ਉੱਥੇ ਕਿਹਾ ਜਾ ਰਿਹਾ ਕਿ ਅਸੀਂ ਵੀ ਇਹ ਆਵਾਜ਼ ਲੈ ਕੇ ਚੱਲੇ ਸੀ, ਸਾਡੀ ਆਵਾਜ਼ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵਾ। ਹੋਰ ਭਾਈ ਸਾਹਿਬ, ਚੜ੍ਹਦੀ ਕਲਾ 'ਚ? ਵਾਹਿਗੁਰੂ
ਚੜ੍ਹਦੀ ਕਲਾ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਆ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ,
ਅ ਸੁਖਬੀਰ ਸਿੰਘ ਜੀ, ਪਟਿਆਲਾ, ਅਕਾਲੀ ਦਲ ਵਾਰਸ ਪੰਜਾਬ ਪੰਚ ਪ੍ਰਧਾਨੀ।
ਕਿਵੇਂ ਵੇਖ ਰਹੇ ਹੋ ਇਸ ਲੜਾਈ ਨੂੰ? ਗੁਰਮੀਤ ਸਿੰਘ ਇੱਧਰਲੇ ਪਾਸੇ ਆ ਜਾਓ। ਕਿਵੇਂ ਵੇਖ ਰਹੇ ਹੋ ਇਹ ਸਾਰੀ ਲੜਾਈ ਨੂੰ ਤੁਸੀਂ?
ਇਹ ਬੰਦੀ ਸਿੰਘਾਂ ਦੀ ਰਿਹਾਈ ਆ ਜਿਹੜਾ ਮੋਰਚਾ ਤਕਰੀਬਨ ਤਿੰਨ ਸਾਲ ਹੋ ਗਏ ਲੱਗਿਆ ਨੂੰ, ਜਿਹੜੀ ਸਰਕਾਰਾਂ ਸਾਡੀ ਸੁਣਵਾਈ ਨਹੀਂ ਕਰ ਰਹੀਆਂ, ਆਪਣੀਆਂ ਜਿਹੜੀਆਂ ਸਜ਼ਾਵਾਂ ਪੂਰੀ ਕਰ ਚੁੱਕੇ ਆ। ਉਹਦੇ ਲਈ ਅੱਜ ਜਿਹੜਾ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਇਹ ਅਸੀਂ ਸਰਕਾਰਾਂ ਨੂੰ ਦੱਸਣਾ ਚਾਹ ਰਹੇ ਸੀਗੇ ਵੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਿਸ ਹਿੰਦ ਦੀ ਲਈ ਆਪਣਾ ਸੀਸ ਬਲੀਦਾਨ ਦਿੱਤਾ, ਉਹੀ ਜਿਹੜਾ ਹਿੰਦ ਆ ਉਹ ਸਾਡੇ ਤੇ ਅੱਜ ਜ਼ੁਲਮ ਕਰ ਰਿਹਾ, ਸਾਨੂੰ ਅੱਜ ਗੁਲਾਮੀ ਤੇ ਲੱਗਿਆ ਹੋਇਆ। ਉਹਨਾਂ ਨੂੰ ਜਗਾਉਣ ਲਈ ਅੱਜ ਜਾਣਾ ਸੀ ਤੇ ਉਹ ਤੁਸੀਂ ਦੇਖ ਹੀ ਰਹੇ ਹੋ ਵੀ ਬੈਰੀਕੇਡ ਕਰਕੇ ਕਿਵੇਂ ਸਾਨੂੰ ਇਹ ਵੀ ਅਧਿਕਾਰ ਨਹੀਂ ਕਿ ਅਸੀਂ ਪੀਸਫੁਲੀ ਆਪਣਾ ਦਿੱਲੀ ਜਾ ਕੇ ਜਾ ਸਕੀਏ। ਬੜਾ ਸ਼ਾਂਤਮਈ ਪੂਰਵਕ ਨਾਲ ਜਾਣਾ ਸੀਗਾ ਤੇ ਦਿੱਲੀ ਸਾਨੇ ਗੁਰਦੁਆਰਾ ਬੰਗਲਾ ਸਾਹਿਬ ਅੱਜ ਰਾਤ ਦਾ ਉੱਥੇ ਜਿਹੜਾ ਪੜਾਅ, ਉੱਥੇ ਰੁਕਣਾ, ਉੱਥੇ ਅਰਦਾਸ ਬੇਨਤੀ ਕਰਨੀ ਆ ਤੇ ਇਹਨਾਂ ਸਰਕਾਰਾਂ ਨੂੰ ਇਹੀ ਮੈਸੇਜ ਦੇਣਾ ਵੀ ਜਿਹੜੇ ਬੰਦੀ ਸਿੰਘਾਂ ਸਜ਼ਾਵਾਂ ਪੂਰੀਆਂ ਕਰ ਗਏ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ।
ਧੰਨਵਾਦ ਜੀ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗਾ ਵਾ, ਤਕਰੀਬਨ ਤਿੰਨ ਸਾਲ ਹੋ ਚਲੇ ਮੋਰਚੇ ਲੱਗੇ ਨੂੰ। ਡਾਕਟਰ ਦਰਸ਼ਨਪਾਲ ਜੀ ਨੇ ਕਿਹਾ, ਉਹ ਕਹਿੰਦੇ ਕਿ ਕੇਵਲ ਬੰਦੀ ਸਿੰਘ ਜਿਹੜੇ ਆਪਣੇ ਪੰਜਾਬੀ ਉਹ ਤੇ ਹੈਗੀ ਆ, ਅਸੀਂ ਸਾਰਿਆਂ ਦੀ ਆਵਾਜ਼ ਬੁਲੰਦ ਕਰ ਰਹੇ ਹਾਂ। ਉਹ ਕਹਿੰਦੇ ਜਿੱਥੇ ਜਿੱਥੇ ਵੀ ਆ ਕੋਈ ਖਾਸ ਕਰਕੇ ਇਸ ਦੇਸ਼ ਦੇ ਵਿੱਚ ਆ ਤੇ ਉਹ ਬੰਦੀ ਸਿੰਘ ਆ, ਉਸ ਨੂੰ ਰਿਹਾ ਕੀਤਾ ਜਾਵੇ। ਉਹਨਾਂ Amritpal Singh ਦੀ ਵੀ ਗੱਲ ਕੀਤੀ, ਉਹਦੇ ਸਾਥੀਆਂ ਦੀ ਵੀ ਗੱਲ ਕੀਤੀ, ਕਹਿੰਦੇ ਕਿ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਆ, ਉਹਨਾਂ ਦੀਆਂ ਜੇਲ੍ਹ ਤਬਦੀਲੀਆਂ ਦੀ ਵੀ ਗੱਲ ਕੀਤੀ ਆ। ਡਾਕਟਰ ਦਰਸ਼ਨਪਾਲ ਜੀ, ਮਨਜੀਤ ਰਾਜ ਜੀ ਸਾਡੇ ਨਾਲ ਸੀ, ਕਿਸਾਨ ਆਗੂ ਆ ਤੇ ਉਹ ਇਸ ਟਾਈਮ ਦੇ ਉੱਤੇ ਇੱਕ ਵੱਡੀ ਆਵਾਜ਼ ਬਣੇ ਹੋਏ ਆ। ਉਹਨਾਂ ਨੇ ਜਿੱਥੇ ਬੰਦੀ ਸਿੰਘਾਂ ਦੀ ਗੱਲ ਕੀਤੀ ਤੇ Amritpal Singh ਦੀ ਗੱਲ ਕੀਤੀ, ਨਾਲ ਨੌਜਵਾਨਾਂ ਦੀ ਗੱਲ ਕੀਤੀ ਤੇ ਨਾਲ ਉਹਨਾਂ ਕਿਹਾ ਅਸੀਂ ਅੱਗੇ ਵਧਾਂਗੇ, ਜੇ ਨਹੀਂ ਵਧਣ ਦੇਣਗੇ ਅਸੀਂ ਅੱਥਰੂ ਗੈਸ ਦੇ ਗੋਲੇ ਖਾਣ ਵਾਸਤੇ ਨਹੀਂ ਆਏ, ਅਸੀਂ ਸ਼ਾਂਤਮਈ ਪ੍ਰੋਟੈਸਟ ਕਰਾਂਗੇ। ਇੱਥੇ ਵੀ ਕਰ ਸਕਦੇ ਹਾਂ, ਅਗਲੇ ਪਾਸੇ ਵੱਧ ਵੀ ਸਕਦੇ ਹਾਂ, ਪਰ ਵੇਖਦੇ ਹਾਂ ਰੂਪਰੇਖਾ ਕੀ ਹੋਊਗੀ, ਖਾਸ ਕਰਕੇ ਪ੍ਰਸ਼ਾਸਨ ਦੀ, ਕੀ ਅੱਗੇ ਵਧਣ ਦਿੱਤਾ ਜਾਊਗਾ। ਪੰਜਾਬ ਪ੍ਰਸ਼ਾਸਨ ਦੀਆਂ ਤੁਸੀਂ ਰੋਕਾਂ ਵੇਖੀਆਂ ਸੀ, ਪੰਜਾਬ ਪ੍ਰਸ਼ਾਸਨ ਦੀਆਂ ਰੋਕਾਂ ਤੋਂ ਥੋੜਾ ਜਿਹਾ ਅੱਗੇ ਜ਼ਰੂਰ ਵੱਧ ਚੁੱਕੇ ਆ ਇਸ ਟਾਈਮ ਦੇ ਉੱਤੇ। ਤੇ ਅਗਲੇ ਪਾਸੇ ਹਰਿਆਣੇ ਦੀਆਂ, ਜਿਵੇਂ ਹਰਿਆਣਾ ਗੌਰਮੈਂਟ ਨੇ ਪਹਿਲੋਂ ਕਿਸਾਨਾਂ ਵੇਲੇ ਰੋਕਾਂ ਲਾਈਆਂ ਸੀ, ਹੁਣ ਅਗਲਾ ਸਫ਼ਰ ਵੀ ਤੁਹਾਨੂੰ ਦਿਖਾਉਂਦੇ ਆ ਕਿ ਉਸੇ ਤਰ੍ਹਾਂ ਦੀਆਂ ਰੋਕਾਂ ਹੋਣਗੀਆਂ ਕਿ ਜਾਂ ਅਗਲੇ ਪਾਸੇ ਦਿੱਲੀ ਵਾਲੇ ਪਾਸੇ ਨੂੰ ਵਧਣ ਦਿੱਤਾ ਜਾਊਗਾ, ਇਹ ਤੇ ਸਮਾਂ ਹੀ ਦੱਸੂਗਾ ਤੇ ਥੋੜੇ ਜਿਹੇ ਸਮੇਂ ਦਾ ਪਤਾ ਲੱਗ ਜਾਊ, ਸਮੇਂ ਦੇ ਗਰਭ ਦੇ ਵਿੱਚ ਆ। ਪਰ ਇਸ ਟਾਈਮ ਦੇ ਉੱਤੇ ਜੇ ਗੱਲ ਕਰੀਏ, ਕੌਮੀ ਇਨਸਾਫ ਮੋਰਚੇ ਵੱਲੋਂ ਕਾਲ ਦਿੱਤੀ ਸੀ, ਉਹਦੇ ਤੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਵਾ, ਉਸ ਇਕੱਠ ਦੀਆਂ ਤਸਵੀਰਾਂ ਦਿਖਾਲਦੇ ਆ। ਤੇ ਅਗਲੇ ਪਾਸੇ ਕਾਲ ਸੀ ਦਿੱਲੀ ਜਾਣ ਦੀ, ਪਰ ਦਿੱਲੀ ਦੇ ਵਿੱਚ ਐਡਵਾਈਜ਼ਰੀ ਜਾਰੀ ਹੋ ਚੁੱਕੀ ਆ ਕਿ ਤੁਸੀਂ ਦਿੱਲੀ ਨਹੀਂ ਆ ਸਕਦੇ, ਰੋਕ ਆ, ਬੈਨ ਕਰ ਦਿੱਤਾ ਗਿਆ ਵਾ, ਕਿਉਂਕਿ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ ਉੱਥੇ ਜਾ ਕੇ। ਉੱਥੇ ਪਰਮਿਸ਼ਨ ਨਹੀਂ ਮਿਲੀ ਇਸ ਟਾਈਮ ਤੇ, ਕੌਮੀ ਇਨਸਾਫ ਮੋਰਚੇ ਨੂੰ ਪਰਮਿਸ਼ਨ ਨਹੀਂ ਮਿਲੀ। ਹਾਲ ਦੀ ਘੜੀ ਕੀ ਆਗੂ ਸਾਹਿਬਾਨ ਕੀ ਫੈਸਲਾ ਲੈਂਦੇ ਆ, ਕਿ ਇੱਥੇ ਪ੍ਰੋਟੈਸਟ ਹੋਊਗਾ, ਪ੍ਰੋਟੈਸਟ ਕਿੰਨਾ ਚਿਰ ਚੱਲੂਗਾ, ਕਿ ਜਾਂ ਚੰਡੀਗੜ੍ਹ ਵਿੱਚ ਫਿਰ ਵਾਪਸੀ ਕਰ ਜੂਗੇ, ਉਸ ਪ੍ਰੋਟੈਸਟ ਦੇ ਵਿੱਚ ਹੀ ਜਾ ਕੇ ਫਿਰ ਇਹ ਦੁਬਾਰਾ ਰੂਪਰੇਖਾ ਹੋਰ ਉਲੀਕੀ ਜਾਊਗੀ, ਸਮਾਂ ਹੀ ਦੱਸੂਗਾ। ਪਰ ਇਸ ਟਾਈਮ ਦੇ ਉੱਤੇ ਇੱਕ ਵੱਡੇ ਇਕੱਠ ਦੀਆਂ ਤਿਆਰੀਆਂ ਵਾ, ਜਿਹਦੇ ਵਿੱਚ ਖਾਸ ਕਰਕੇ ਵੱਡਾ ਵੱਡੀ ਸ਼ਮੂਲੀਅਤ ਕਿਸਾਨ ਜਥੇਬੰਦੀਆਂ ਦੀ ਆ, ਜਿਹੜੀ ਕਿਸਾਨ ਜਥੇਬੰਦੀ ਦੀ ਵੱਡੀ ਸ਼ਮੂਲੀਅਤ ਹੋ ਰਹੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਥੋੜੇ ਜਿਹੇ ਸਮੇਂ ਦੇ ਵਿੱਚ ਹੀ ਹੋ ਸਕਦਾ ਕੋਈ ਅਗਲੀ ਰਣਨੀਤੀ ਵੀ ਉਲੀਕੀ ਜਾਊਗੀ ਕਿ ਦਿੱਲੀ ਵਧਣ ਦੀ, ਕੀ ਪ੍ਰਸ਼ਾਸਨ ਨੂੰ ਰੋਕਿਆ ਜਾਂਦਾ ਵਾ, ਇਹ ਵੀ ਸਮੇਂ ਦੇ ਗਰਭ ਦੇ ਵਿੱਚ ਆ। ਬਾਪੂ ਗੁਰਚਰਨ ਸਿੰਘ ਤਸਵੀਰਾਂ ਵੇਖ ਸਕਦੇ ਹੋ, ਮਨਜੀਤ ਸਿੰਘ ਰਾਏ ਜੀ ਪਹੁੰਚ ਚੁੱਕੇ ਆ, ਬਾਕੀ ਜਿਹੜੇ ਆਗੂ ਸਹਿਬਾਨ ਆ, ਕਿਉਂਕਿ ਕਿਸਾਨ ਜਥੇਬੰਦੀਆਂ ਦਾ ਇੱਕ ਵੱਡਾ ਰੋਲ ਆ ਇਸ ਟਾਈਮ ਦੇ ਉੱਤੇ। ਜੇ ਇਸ ਦੇ ਕੌਮੀ ਇਨਸਾਫ ਮੋਰਚੇ ਦੀ ਗੱਲ ਕਰੀਏ, ਗੁਰਦੀਪ ਸਿੰਘ ਬਠਿੰਡਾ ਜੀ ਪਹੁੰਚ ਚੁੱਕੇ ਆ, ਆਪਸੀ ਕੋਈ ਗੱਲਬਾਤ ਚੱਲ ਰਹੀ ਆ, ਪ੍ਰਸ਼ਾਸਨ ਨਾਲ ਵੀ ਵਾਰ-ਵਾਰ ਗੱਲਬਾਤ ਹੋ ਰਹੀ ਆ। ਇਧਰਲੇ ਪਾਸੇ ਤੁਸੀਂ ਤਸਵੀਰ ਵੇਖ ਸਕਦੇ ਹੋ, ਡਾਕਟਰ ਦਰਸ਼ਨਪਾਲ ਜੀ ਆ। ਇੱਕ ਵੱਡਾ ਕਾਫਲਾ ਹੋਰ ਆ ਚੁੱਕਾ ਵਾ, ਉਹ ਵੀ ਕਿਸਾਨ ਜਥੇਬੰਦੀਆਂ ਦਾ ਕਾਫਲਾ ਵਾ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਕੌਮੀ ਇਨਸਾਫ ਮੋਰਚੇ ਨੂੰ ਵੱਡੀ ਸ਼ਮੂਲੀਅਤ ਦਿੱਤੀ ਹੋਈ ਆ ਸ਼ੁਰੂ ਤੋਂ ਹੀ। ਤੇ ਕਿਸਾਨ ਜਥੇਬੰਦੀਆਂ ਦੇ ਆਗੂ ਸਹਿਬਾਨ ਜਿਹੜੇ ਆ ਅਗਲੇ ਪਾਸੇ ਆਪੋ ਆਪਣੇ ਕਾਫਲੇ ਲੈ ਕੇ ਇੱਥੇ ਪਹੁੰਚ ਰਹੇ ਆ। ਹਾਂ, ਵੇਖਦੇ ਆ ਅਗਲੀ ਰੂਪਰੇਖਾ ਕੀ ਹੁੰਦੀ ਆ, ਅੱਗੇ ਵਧਣ ਤੋਂ ਰੋਕਿਆ ਜਾਂਦਾ ਵਾ, ਕੋਈ ਤਕਰਾਰ ਹੁੰਦੀ ਆ ਕਿ ਜਾਂ ਦਿੱਲੀ ਵਾਲੇ ਪਾਸੇ ਨੂੰ ਕੂਚ ਕੀਤਾ ਜਾਂਦਾ ਵਾ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।